ਦੋਸਤੋ, ਵੇਖ ਸਕਦੇ ਗਾਂ HF cross ਆ ਥੋੜੀ ਜੀ ਤੇ ਬਹੁਤ ਸ਼ਾਨਦਾਰ ਗਾਂ ਹੈ। ਚੰਗਾ ਕੱਦ ਕਾਠ ਆ ਤੇ ਤੋਰ ਕੇ ਤੁਹਾਨੂੰ ਪਿਛਲੇ ਬੰਨੋਂ ਚੱਡੇ ਦੀ ਕੁਆਲਿਟੀ ਵਿਖਾਉਣੇ ਆ। ਚੱਡੇ ਦੀ ਕੁਆਲਿਟੀ ਦੇਖ ਸਕਦੇ, ਬਹੁਤ ਸ਼ਾਨਦਾਰ ਆ, ਟਾਈਟ ਚੱਡਾ ਜਿਹਨੂੰ ਕਹਿੰਦੇ। ਤੇ ਵਿਰਲ ਦੇਖ ਸਕਦੇ ਦੋਸਤੋ, ਬਹੁਤ ਸ਼ਾਨਦਾਰ। ਡੱਕਿਓ ਜੀ। ਤੇ ਥਣ ਵੇਖ ਲਓ ਬਹਿਣੀ ਵਾਲੇ ਪਾਸਿਓਂ, ਮੁੱਠੀ ਵਾਲਾ ਥਣ, ਬਹੁਤ ਸੋਹਣਾ ਥਣ ਲੱਗਾ ਤੇ ਹਵਾਨੇ ਦੇ ਨਾੜਾਂ ਦੇਖ ਸਕਦੇ ਹੋ ਦੋਸਤੋ, ਜੇ ਦੀਂਹਦੀਆਂ ਤੁਹਾਨੂੰ। ਤੇ ਦੋ ਦੰਦ ਆ ਜੀ। ਤੇ ਕਿੰਨੇ ਦਿਨ ਹੋਏ ਸੂਈ ਨੂੰ?
4 ਦਿਨ ਹੋਏ ਆ ਜੀ, ਪੰਜਵਾਂ ਦਿਨ ਹੈ।
ਆ 4 ਦਿਨ, ਪੰਜਵਾਂ ਦਿਨ ਆ ਜੀ। ਤੇ ਕਿੰਨਾ ਦੁੱਧ ਤਿਆਰ ਆ ਜੀ? ਜਿਹੜਾ ਭਾਜੀ ਆਪਾਂ ਦੋ ਟਾਈਮ ਅਗਲੇ ਭਾਵੇਂ ਤਿੰਨ ਟਾਈਮ ਚੋ ਲੇ ਜਿਹੜਾ।
ਚੋ ਲੇ ਭਾਵੇਂ।
ਕਿਉਂ ਕਿਸੇ ਨੇ ਦੂਰੋਂ ਨੇੜੇ ਆਉਣਾ ਦਾ ਤਸੱਲੀ ਹੋਈ।
ਡੱਬੇ ਮਾਰ ਲਏ, ਡੱਬੇ ਬਾਹਲੀ ਗੱਲ।
ਠੀਕ, ਲਓ ਵੀਰ ਜੀ, ਗਰੰਟੀ ਦੇਣ ਦੇ ਵੀਰਾਂ ਦੇ ਡੱਬੇ ਮਾਰ ਲਏ ਭਾਵੇਂ ਚਾਰ ਡੰਗ ਚੋ ਲੇ ਕੋਈ। ਤੇ ਕੀ ਡਿਮਾਂਡ ਕਰਦੇ ਜੀ?
1.20 ਕਰਦੇ ਆ ਬਾਈ।
ਤੇ ਦੇਣ ਲੈਣ ਕਿੱਥੇ ਕੁ ਮਾਣ ਤਾਣ?
ਇੱਕ ਪੰਜ ਦੀ ਛੱਡ।
ਇੱਕ ਪੰਜ ਦੀ ਛੱਡ ਦੋ। ਮੋਬਾਈਲ ਨੰਬਰ ਬੋਲਿਓ।
98785।
ਹਾਂਜੀ।
65930।
ਫੇਰ ਬੋਲਿਓ ਜੀ।
98785 65930।
ਠੀਕ ਹੈ। ਤੇ ਦੋਸਤੋ, ਵੇਖ ਸਕਦੇ ਗਾਂ ਸ਼ਾਨਦਾਰ ਆ, ਚੰਗਾ ਕੱਦ ਕਾਠ, ਅਡਰ ਦੀ ਕੁਆਲਿਟੀ ਦੇਖ ਸਕਦੇ ਹੋ। ਦੋਸਤੋ, ਵੇਖ ਸਕਦੇ ਹੋ ਪਿਓਰ HF ਤੇ ਅਡਰ ਦੀ ਕੁਆਲਿਟੀ ਦੇਖ ਸਕਦੇ, ਬਹੁਤ ਸ਼ਾਨਦਾਰ ਆ। ਕਸਮਾਂ ਅਡਰ ਆ, ਲੈ ਤੇ ਲਿਓ, ਕਸਮੇ ਅਡਰ ਆ ਤੇ ਚੰਗੀ ਲੈਂਥ ਹਾਈਟ ਆ। ਤੇ ਡੱਕਿਓ ਜੀ। ਤੇ ਦੋਸਤੋ, ਥਣ ਵੇਖ ਸਕਦੇ ਬਹਿਣੀ ਵਾਲੇ ਪਾਸਿਓਂ, ਮੁੱਠੀ ਵਾਲਾ ਥਣ ਆ ਤੇ ਵਿਰਲ ਬਹੁਤ ਸੋਹਣਾ, ਬਹੁਤ ਸ਼ਾਨਦਾਰ ਗਾਂ। ਕਿੰਨਵੇਂ ਸੂਏ ਹੈ ਜੀ? ਦੂਜੇ ਸੂਏ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ? 20 ਦਿਨ। ਤੇ ਮਗਰ ਕੀ ਹੈ ਜੀ? ਬੱਚਾ। ਤੇ ਕਿੰਨਾ ਦੁੱਧ ਤਿਆਰ ਹੈ ਜੀ? ਹਾਂ, 22-23 ਲੀਟਰ। ਤੇ ਪਹਿਲੇ ਸੂਏ ਦਾ ਕੀ ਰਿਕਾਰਡ ਆ? ਅੱਛਾ, ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਤਾਂ 70,000 ਕਰਦੇ।
ਹਾਂਜੀ?
70,000।
70। ਤੇ ਮਾਣ ਤਾਣ ਜਿਹੜਾ? ਹੈਂ?
ਉਹਦਾ ਹੋ ਜੂ ਮੌਕੇ ਤੇ।
ਮੌਕੇ ਤੇ ਹੋ ਜੂ। ਤੇ ਮੋਬਾਈਲ ਨੰਬਰ ਬੋਲਿਓ।
97818।
ਹਾਂਜੀ।
64906।
ਫੇਰ ਬੋਲਿਓ ਜੀ।
97818।
ਹਾਂਜੀ।
64906।
ਠੀਕ ਹੈ। ਦੋਸਤੋ, ਵੇਖ ਸਕਦੇ ਬਹੁਤ ਸ਼ਾਨਦਾਰ ਗਾਂ ਹੈ ਤੇ ਜਿਹੜੇ ਵੀਰ ਨੂੰ ਪਸੰਦ ਆਈ, ਨੰਬਰ ਦੱਸਤਾ ਤੇ ਗੱਲਬਾਤ ਕਰ ਲਿਓ। ਤੁਹਾਨੂੰ ਫਿਰ ਅਡਰ ਦੀ ਕੁਆਲਿਟੀ ਦਿਖਾ ਦਿੰਦੇ, ਬਹੁਤ ਸ਼ਾਨਦਾਰ। ਦੋਸਤੋ, ਵੇਖ ਸਕਦੇ ਹੋ ਪਿਓਰ HF ਗਾਂ ਦੂਜੇ ਸੂਏ ਤੇ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਕਹਿਣ ਦੀ ਲੋੜ ਹੀ ਕੋਈ ਨਹੀਂ। ਤੇ ਡੱਕਿਓ ਜੀ, ਡੱਕਿਓ, ਡੱਕਿਓ ਮਾੜੀ ਜੀ।
ਤੇ ਥਣ ਵੇਖੋ ਦੋਸਤੋ, ਬਹਿਣੀ ਵਾਲੇ ਪਾਸੋਂ ਮੁੱਠੀ ਵਾਲਾ ਥਣ। ਤੇ ਲੱਗਦੀ ਦੋਸਤੋ ਜਿਵੇਂ ਨਾ ਭਲੂਣ ਹੁੰਦੀ ਆ, ਤੇ ਪਰ ਵੀਰਾਂ ਦਾ ਵੀ ਦੂਜੇ ਸੂਏ ਆ। ਤੇ ਕਰਦੇ ਵੀਰ ਨਾਲ ਗੱਲਬਾਤ। ਤੇ ਉਲਟ ਪਾਸੋਂ ਥਣ ਵੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਜੀ, ਵਧੀਆ।
ਕਿੰਨਵੇਂ ਸੂਏ ਵੀਰ ਜੀ?
ਦੂਜੇ ਸੂਏ ਸੂ ਜੀ।
ਦੂਜੇ ਸੂਏ। ਕਿੰਨੇ ਦਿਨ ਰਹਿ ਗਏ ਆ?
4-5 ਦਿਨ ਰਹਿ ਗਏ ਜੀ।
4-5 ਦਿਨ।
ਹਾਂਜੀ।
ਠੀਕ ਹੈ ਜੀ। ਤੇ ਕੀ ਰਿਕਾਰਡ ਆ ਪਹਿਲੇ ਸੂਏ ਦਾ ਜੀ?
19 ਲੀਟਰ ਹੈ ਜੀ।
19 ਲੀਟਰ।
ਹਾਂਜੀ।
ਤੇ ਐਰਕਾ ਉਮੀਦ?
ਐਤਕੀ 25 ਦੇ ਉਮੀਦ ਹੈ ਜੀ।
25।
ਹਾਂਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਵੀਰ ਜੀ?
ਲੱਖ ਰੁਪਇਆ ਜੀ।
ਲੱਖ ਰੁਪਈਆ।
ਹਾਂਜੀ।
ਤੇ ਲੈਣ ਦੇਣ ਜਿਹੜਾ ਉਹ ਕੀ ਆ?
ਮਾਣ ਤਾਣ ਕਰ ਦਾਂਗੇ ਜੀ।
ਅੱਛਾ, ਉਹ ਮੌਕੇ ਤੇ ਹੋਊਗਾ।
ਹਾਂਜੀ, ਬਾਕੀ ਫੋਨ ਤੇ ਕਰ ਲਾਂਗੇ ਜੀ, ਫੋਨ ਤੇ ਕਰ ਲਾਂਗੇ ਜੀ।
ਹਾਂ, ਠੀਕ ਹੈ। ਤੇ ਮੋਬਾਈਲ ਨੰਬਰ ਬੋਲਿਓ।
85286 ਜੀ, 41217 ਜੀ।
ਹਾਂਜੀ, ਫੇਰ ਬੋਲਿਓ ਜੀ।
85286 ਜੀ, 41217 ਜੀ।
ਹਾਂਜੀ, ਠੀਕ। ਤੇ ਵੀਰ ਜੀ, ਜਿਹੜਾ ਦੂਜਾ ਨਾਂ ਕੀ ਲਈਦਾ ਏ, ਜਿਹੜਾ ਆਪਾਂ ਵਪਾਰ ਲੈਣ ਦਾ ਕਿ ਜਾਂ ਘਰ ਦਾ ਏ?
ਨਹੀਂ, ਘਰ ਦਾ ਕੰਮ ਹੈ ਜੀ।
ਘਰ ਦਾ ਜੀ।
ਹਾਂਜੀ।
ਠੀਕ। ਤੇ ਦੋਸਤੋ, ਵੀਰਾਂ ਦਾ ਆਪਣਾ ਵਪਾਰ ਲੈਣ ਦਾ ਕੰਮ ਨਹੀਂ ਕਰਦਾ। ਤੇ ਵੇਖ ਸਕਦੇ ਹੋ ਗਾਂ ਤੁਸੀਂ, ਬਹੁਤ ਸ਼ਾਨਦਾਰ ਤੇ HF ਦੇ ਵਿੱਚ ਆ, ਤੇ ਥਣ ਵੀ ਬਹੁਤ ਸੋਹਣਾ ਤੇ ਚੰਗੀ ਕੱਦ ਕਾਠ ਤੇ ਚੰਗਾ ਬੇਲ ਆ। ਤੇ ਵੀਰ ਨੇ ਨੰਬਰ ਦੱਸਤਾ, ਸੰਪਰਕ ਕਰ ਲਿਓ ਜੀ। ਲੈ ਆ ਬਾਈ, ਖਲੋ ਜੀ।
ਇਸ ਕੁਆਲਿਟੀ ਦੇਖੀ ਹੋਣੀ ਹੈ ਬੇਟੀ ਤੇ ਬਿਲਕੁਲ
ਬਹੁਤ ਸ਼ਾਨਦਾਰ ਗਾਂ, ਫੇਸ ਕੁਆਲਿਟੀ, ਅਡਰ ਕੁਆਲਿਟੀ ਦੇਖ ਲਓ। ਤੇ ਵੀਰ ਜੀ ਦੱਸਿਓ ਵੀ ਕਿੰਨਵੇਂ ਸੂਏ ਆ ਜੀ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ ਹੈ।
ਹਾਂਜੀ।
ਤੇ ਕਿੰਨਾ ਦੁੱਧ ਮੱਲਾ ਵੀ ਪਹਿਲੇ ਸੂਏ ਦਿੱਤਾ ਨੇ?
ਪਹਿਲੇ ਸੂਏ 18 ਤੋਂ 19 ਲੀਟਰ ਦਿੱਤਾ ਜੀ।
ਅੱਛਾ, ਤੇ ਕੀ ਡਿਮਾਂਡ ਕਰਦੇ ਵੀਰ ਜੀ?
ਲੱਖ ਰੁਪਇਆ ਜੀ।
ਤੇ ਮੋਬਾਈਲ ਨੰਬਰ ਬੋਲਿਓ।
85286 ਜੀ, 41217 ਜੀ।
ਹਾਂਜੀ, ਫੇਰ ਬੋਲਿਓ ਜੀ।
85286 ਜੀ, 41217 ਜੀ।
ਠੀਕ ਹੈ ਜੀ।
ਲਓ ਜੀ ਬੇੜੀ, ਕਰੋ ਚੈੱਕ, ਬਿਲਕੁਲ ਦਰਸ਼ਨੀ ਆ।
ਬਹੁਤ ਸ਼ਾਨਦਾਰ ਹੈ ਜੀ,
ਇੱਕ ਵਾਰ ਇਧਰੋਂ ਫੇਰ ਦਿਖਾ ਦੇ।
ਬਹੁਤ ਸੋਹਣੀ ਗਾਂ ਹੈ, ਕੋਈ ਸ਼ੱਕ ਨਹੀਂ, ਕੋਈ ਖੋਹ ਨਹੀਂ।
ਤੇ ਕਿਆ ਬਾਤ ਹੈ, ਕਮਾਲ ਹੈ, ਰੇਟ ਵੀ ਜਾਇਜ਼ ਆ।
ਤੁਹਾਨੂੰ ਨਗੀਨਾ ਵਿਖਾਈਏ ਇੱਕ ਮੰਡੀ ਦੇ ਵਿੱਚ ਬਹੁਤ ਸ਼ਾਨਦਾਰ ਗਾਂ, ਜਰਸੀ ਗਾਂ ਹੈ। ਜਰਸੀ ਕਰਾਓ ਤਾਂ ਨਾ ਜੀ, ਪਿਓਰ ਜਰਸੀ, ਪਿਓਰ ਜਰਸੀ ਦੇ ਦੋਸਤੋ, ਸੌਰੀ ਮਾਫ ਕਰਨਾ। ਤੇ ਪਿਓਰ ਜਰਸੀ ਆ ਤੇ ਥਣ ਦੀ ਕੁਆਲਿਟੀ ਦੇਖੋ, ਮੁੱਠੀ ਵਾਲਾ ਥਣ ਹੈ, ਦੇਖੋ ਤੋਰੋ ਮੜੀ। ਤੇ ਚੱਡੇ ਦੀ ਕੁਆਲਿਟੀ ਦੋਸਤੋ ਤੁਹਾਨੂੰ ਦੀਦੀ ਆਖਣ ਦੀ ਲੋੜ ਨਹੀਂ ਕਿ ਬਾਕੀ ਤੁਹਾਨੂੰ ਤੋੜ ਕੇ ਵਿਖਾਉਣੇ। ਤੇ ਕਾਫੀ ਸੋਹਣੀ ਗਾਂ ਤੇ ਪਿਓਰ ਜਿਹਨੂੰ ਜਰਸੀ ਆਂਦੇ ਨਾ ਉਹ ਆ। ਫੇਸ ਕੁਆਲਿਟੀ ਚੈੱਕ ਕਰ ਲਓ, 100 ਚੋਂ 100% ਆ। ਤੇ ਅਡਰ ਦੀ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ। ਲੈ ਆਓ, ਲੈ ਆਓ। ਕਾਫੀ ਸ਼ਾਨਦਾਰ ਅਡਰ ਆ। ਤੇ ਠੀਕ ਲੰਤ ਆਪਾਂ ਨੂੰ ਪਤਾ ਜਿੰਨੀ ਕਿ ਜਰਸੀ ਜਿੱਦਾਂ ਦੀ ਹੁੰਦੀ ਉਦਾਂ ਦੀ, ਪਰ ਜੇ ਚੱਡੇ ਵੱਲੋਂ ਵੇਖੀਏ ਤਾਂ ਬਹੁਤ ਵਧੀਆ ਜਰਸੀ ਹੈ। ਤੇ ਬਾਕੀ ਬਾਈ ਹੁਣਾਂ ਨਾਲ ਕਰਦੇ ਗੱਲ, ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ, ਕੀ ਰੇਟ ਆ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਤੁਹਾਨੂੰ ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਭਰਾ।
ਤੇ ਕਿੰਨਵਾਂ ਸੂਆ ਜੀ?
ਦੂਜਾ ਸੂਆ ਭਰਾ।
ਕਿੰਨੇ ਦਿਨਾਂ ਦਾ?
ਇਹਨੂੰ ਬਾਈ ਸੂਈ ਨੂੰ ਅੱਜ ਤੀਜਾ ਦਿਨ ਆ, ਮਗਰ ਵੱਛੀ ਆ ਇਹਦੇ।
ਮਗਰ ਵੱਛੀ ਆ?
ਹਾਂ, ਜਰਸੀ ਆ।
ਜਰਸੀ ਚ ਦੋਸਤੋ ਚੈੱਕ ਕਰ ਸਕਦੇ ਹੋ, ਉਹ ਵੀ ਜਰਸੀ ਦੇ ਵਿੱਚ, ਨਾਲ ਇੱਕ ਤੋਹਫਾ। ਤੇ ਕਿੰਨਾ ਰਿਕਾਰਡ ਪਹਿਲੇ ਸੂਏ ਦਾ ਜੀ?
ਪਹਿਲੇ ਸੂਏ ਬਾਈ ਮਾਲਕ ਨੇ 20 ਪਲੱਸ ਕੇ।
20 ਪਲੱਸ।
ਹਾਂ, ਛਿੱਗੀ ਮੂੰਹੋਂ ਆ।
ਮੂੰਹੋਂ ਛਿੱਗੀ ਆ।
ਹਾਂ, ਬੌਹਲੀ ਹੁਣ 20 ਲੀਟਰ ਹੁਣ ਬੌਹਲੀ ਤਿਆਰ ਆ ਇਹਦੇ ਥੱਲੇ ਰੈਡੀ।
ਜਿਹੜੀ ਮਿਨੀਮਮ ਵੀਰ ਆਪਾਂ ਚਵਾ ਦੇਣੀ 20 ਲੀਟਰ, ਭਾਵੇਂ ਦੋ ਟਾਈਮ ਚੋਲੇ ਭਾਵੇਂ ਤਿੰਨ ਚੋਲੇ।
ਹਾਂ, ਜਿਹੜੀ ਚਵਾ ਦੇ ਭਾਵੇਂ ਚਾਰ ਟਾਈਮ ਚੋਲੇ ਬਾਈ ਆਪਣੇ ਘਰੇ।
ਲੋ ਵੀਰਾਂ ਦਾ ਭਾਵੇਂ ਚਾਰ ਟਾਈਮ ਚੋਲੋ, 20 ਲੀਟਰ ਬੌਹਲੀ ਤਿਆਰ ਹੋਊਗੀ। ਤੇ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਤਾਂ ਬਾਈ ਇੱਕ ਵੀਹ ਕਰਦੇ।
ਇੱਕ ਵੀਹ ਤੇ ਦੇਣ ਲੈਣ?
ਇੱਕ 10 ਦੀ ਦੇ
ਇੱਕ ਦਸ ਦੀ। ਤੇ ਮੋਬਾਈਲ ਨੰਬਰ ਦੱਸੋ।
76968 00112।
ਹਾਂਜੀ। ਫੇਰ ਦੱਸ ਦਿਓ।
76968 00112।
ਹਾਂਜੀ। ਤੇ ਦੋਸਤੋ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ ਤੇ ਠੰਡੀ ਧੀਰੀ ਵੇਖ ਲਓ, ਜਿੱਦਾਂ ਮਰਜ਼ੀ ਹੱਥ ਲੈ।
ਠੰਡੀ ਮਿੱਠੀ ਬਹੁਤ ਆ ਬਾਈ।
ਤੇ ਬਾਕੀ ਵਿਰਲ ਬਹੁਤ ਜ਼ਿਆਦਾ ਗਿੱਠ ਗਿੱਠ ਦੇ ਆ ਵਿਰਲੇ ਜੋ, ਤੇ ਥਣ ਵੀ ਬਹੁਤ ਸੋਹਣਾ ਲੱਗਾ।
ਲੱਸੀ ਲਾਉਣੀ ਲਾਓ, ਨਹੀਂ ਲਾਉਣੀ ਨਾ ਲਾਓ।
ਤੇ ਜਿਹੜੇ ਵੀਰ ਨੂੰ ਪਸੰਦ ਹੋਈ, ਵੀਰ ਨੇ ਨੰਬਰ ਆ ਤੇ ਸੰਪਰਕ ਕਰ ਸਕਦਾ। ਕਰੋ ਚੈੱਕ, ਬਹੁਤ ਸੋਹਣੀ ਗਾਂ ਹੈ ਤੇ ਚੱਡੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਪੰਡਾ ਬੰਨ ਖਲੋਤੀ ਤੇ ਚੰਗਾ ਕੱਦ ਕਾਠ ਤੇ ਚੰਗੀ ਬੇਲ ਆ। ਲੈ ਆਓ ਇਹਨੂੰ ਜੀ, ਲੈ ਆਓ। ਤੇ ਦੇਖਿਓ ਜੀ, ਤੇ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਥਣ ਤੇ ਗਿੱਠ ਗਿੱਠ ਦੀ ਵਿਰਲਾ ਤੇ ਫੇਸ ਕੁਆਲਿਟੀ ਵੇਖ ਲਓ, ਕਾਫੀ ਸ਼ਾਨਦਾਰ। ਤੇ ਬਾਕੀ ਬਾਈ ਜੀ ਹੁਣਾਂ ਨਾਲ ਕਰਦੇ ਆ ਗੱਲ, ਕੀ ਦੁੱਧ ਆ, ਕੀ ਰੇਟ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਤੇ ਕਿੰਨਵਾਂ ਸੂਆ ਹੈ, ਬਾਕੀ ਉਹਨਾਂ ਨਾਲ ਗੱਲ ਕਰਦੇ ਆ। ਵੀਰ ਜੀ ਆਪਣਾ ਗੱਲ ਕਰਦੇ ਵੀਰ।
ਹਾਂਜੀ।
ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਤੇ ਸਵੇਰੇ ਹੀ ਸੂਈ ਹੈ ਜੀ ਅੱਜ।
ਅੱਜ ਸਵੇਰੇ ਹੀ?
ਹਾਂਜੀ।
ਤੇ ਮੰਨ ਲਓ ਫਿਰ ਹੁਣ ਪੁੱਛਣਾ ਕੀ ਵੀ ਦੁੱਧ ਦੀ ਕੀ ਉਮੀਦ ਆ?
ਦੁੱਧ ਕੋਈ 20 ਪਲੱਸ ਦਿੱਤਾ ਜੀ ਇਹਨੇ ਪਲੂਣ ਨੇ।
ਭਲੂਣ ਨੇ 20 ਪਲੱਸ।
ਹਾਂ ਹਾਂਜੀ।
ਹੁਣ ਦੰਦਾਂ ਜਿਹਾ ਛਿੱਗੀ ਹੋਈ ਆ।
ਦੰਦਾਂ ਛਿੱਗੀ ਹੈ ਜੀ ਇਹ। ਹਾਂਜੀ ਹਾਂ।
ਠੀਕ। ਤੇ ਜਾਣੀ ਕਿ ਹੁਣ ਆਪਾਂ ਕੀ ਗਰੰਟੀ ਦਿੰਨੇ, ਕਿੰਨੇ ਦੁੱਧ ਦੀ?
ਹੁਣ ਤਾਂ 25 26 ਤੇ ਜਾਊ ਜੀ ਇੱਕ ਹੀ ਦਾ।
25 26 ਦੇ।
ਹਾਂ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆ ਜੀ?
ਡਿਮਾਂਡ ਤਾਂ ਇੱਕ 10 ਮੰਗਦੇ ਜੀ ਮੁੱਲ।
ਜਿਹੜਾ ਦੇਣ ਲੈਣ ਵਾਲਾ
ਘੱਟ ਦੇ ਦਾਂਗੇ ਜੀ ਮੌਕੇ ਤੇ ਹੋਊ ਜੀ 95 ਦੀ ਲੈ ਜੀ।
ਦੱਸ ਦੋ ਕੋਈ ਨਹੀਂ ਫਿਰ ਵੀ। 95 ਦੀ, ਇੱਕ ਦਾ ਮੰਗਿਆ ਤੇ ਵੀਰਾਂ ਦਾ 95 ਲਿਆ। ਫੋਨ ਨੰਬਰ ਦੱਸਿਓ।
99154 ਜੀ 68983।
ਹਾਂਜੀ। ਫੇਰ ਦੱਸ ਦਿਓ।
99154 68983। ਪਿੰਡ ਅਮੀਦੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰ ਜੀ ਨੰਬਰ ਦੱਸਤਾ ਵੀਰ ਨੇ, ਤੇ ਗਾਂ 'ਚ ਕੋਈ ਸ਼ੱਕ ਨਹੀਂ ਗਾ, ਚੰਗੇ ਚੱਡੇ ਦੀ ਕੁਆਲਿਟੀ ਆ ਤੇ ਦੇਖ ਸਕਦੇ ਜਿੰਨਾ ਅੱਗੇ ਆ ਓਨਾ ਹੀ ਪਿੱਛੇ ਆ ਤੇ ਥਣ ਬਹੁਤ ਸੋਹਣਾ। ਤੇ ਜਿਹੜੇ ਵੀਰ ਨੂੰ ਪਸੰਦ ਹੋਈ ਨੰਬਰ ਦੱਸਿਆ ਤੇ ਕਰ ਲਿਓ ਸੰਪਰਕ। ਦੋਸਤੋ ਕਰੋ ਚੈੱਕ ਗਾਂ, HF cross ਗਾਂ ਜਰਸੀ ਦੇ ਵਿੱਚ, ਤੇ ਜੇ ਚੱਡੇ ਦੀ ਕੁਆਲਿਟੀ ਗਿਣੋ ਤੇ ਕਾਫੀ ਸ਼ਾਨਦਾਰ ਟਾਈਟ ਚੱਡੇ ਦੀ ਕੁਆਲਿਟੀ। ਲੈ ਆਓ ਜੀ। ਤੇ ਚੰਗੀ ਲੈਂਥ ਤੇ ਕੱਦ ਠੀਕ ਹੈ ਤੇ ਲੈਂਥ ਬਹੁਤ ਸੋਹਣੀ, ਤੇ ਗਾਂ ਦੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਤੇ ਥਣ ਚੈੱਕ ਕਰ ਸਕਦੇ ਹੋ ਦੋਸਤੋ, ਬਹਿਣੀ ਵਾਲੇ ਪਾਸੋਂ ਕਾਫੀ ਸੋਹਣੇ ਥਣ। ਤੇ ਫੇਰ ਦੇਖ ਸਕਦੇ ਹੋ ਚੱਡੇ ਦੀ ਕੁਆਲਿਟੀ। ਤੇ ਬਾਕੀ ਬਾਈ ਹੁਣਾਂ ਨਾਲ ਕਰਦੇ ਹਾਂ ਗੱਲ। ਆ ਜਾਓ ਜੀ। ਕੋਈ ਖਲੋ ਜੀ। ਸਤਿ ਸ਼੍ਰੀ ਅਕਾਲ ਭਾਊ ਜੀ। ਉਹ ਠੀਕ ਠਾਕ ਜੀ? ਕਿੰਨਵਾਂ ਸੂਆ ਭਾਊ ਜੀ? ਦੂਜਾ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਈ 10 ਦਿਨ ਸੂਈ।
10 ਦਿਨ। ਮਗਰ ਕੀ ਹੈ ਜੀ?
ਮਗਰ ਵੱਛੀ ਹੈ।
ਉਹ ਵੱਛੀ ਡੱਬੀ। ਤੇ ਕਿੰਨਾ ਦੁੱਧ ਤਿਆਰ ਆ?
17 ਕਿਲੋ।
ਮਿਣਵਾ ਜਿਹੜਾ ਆਪਾਂ ਚਵਾਉਣਾ ਹੈ, ਕਿਉਂ ਅਗਲਾ ਆਵੇ ਮੁੜ ਕੇ ਘੜੇ ਫਿਰ ਸਵਾਦ ਨਹੀਂ ਆਉਂਦਾ।
ਮਤਲਬ ਨਹੀਂ, ਵੱਧ ਜੂਗਾ, ਘਟਦਾ ਨਹੀਂ।
ਆਹੋ, 17 ਮੰਨ ਕੇ ਚਲੋ। ਠੀਕ, ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਦੀ 65,000 ਰੁਪਏ।
ਤੇ ਮੰਗ 65, ਦੇਣ ਲੈਣ?
ਇਹਨਾਂ ਨੂੰ 60,000 ਦੀ।
60,000 ਦੀ। ਮੋਬਾਈਲ ਨੰਬਰ ਬੋਲ ਦਿਓ।
ਨੰਬਰ ਦਿਖਾ ਦੇਣਾ ਜੀ।
ਮੋਬਾਈਲ ਨੰਬਰ ਦੱਸਿਓ ਜੀ।
ਨੰਬਰ ਮੋਬਾਈਲ ਦਿਖਾ ਦਿਓ।
94781।
ਹਾਂਜੀ।
85764।
ਫੇਰ ਦੱਸ ਦਿਓ ਜੀ।
94781।
ਹਾਂਜੀ।
85764।
ਠੀਕ ਹੈ। ਤੇ ਦੋਸਤੋ, ਕਾਫੀ ਜਾਇਜ਼ ਰੇਟ ਆ ਤੇ ਚੰਗੀ ਸੋਹਣੀ ਗਾਂ। ਜਿਹੜੇ ਵੀਰ ਨੂੰ ਪਸੰਦ ਹੈ, ਨੰਬਰ ਦੱਸਿਆ ਤੇ ਸੰਪਰਕ ਕਰ ਲਿਓ।